ਟੈਂਟ ਆਪਾਂ ਫੜ ਲਏ ਆ ਜੀ ਬਿੱਟੂ ਬਾਈ ਕੇ ਘਰੋਂ, ਤੇ ਆਉਂਦੇ ਹੋਏ ਨੇ ਭਾਈ ਆਪਣੀ ਜਿਹੜੀ ਪਲੇਟ ਵੀ ਬਾਈ ਨੇ ਤਿਆਰ ਕਰਤੀ ਆ। ਇਹ ਪਲੇਟ ਦਾ ਪਿਛਲਾ ਹਿੱਸਾ ਗਾ, ਤੇ ਜਿੱਦੇ ਆਪਾਂ ਭਾਈ ਟੂਰ ਸ਼ੁਰੂ ਕੀਤਾ ਉਦੋਂ ਹੀ ਆਪਾਂ ਪਲੇਟ ਦਾ ਅਗਲਾ ਹਿੱਸਾ ਦਿਖਾਵਾਂਗੇ। Punjab all IndiaTour fail Banda ਜੀ, ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ ਜੀ। ਇਹ ਭਾਈ ਆਪਣੀ ਪਹਿਲਾਂ ਵਾਲੀ ਪਲੇਟ ਆ ਜਿਹੜੀ ਆਪਾਂ ਪਿਛਲਾ ਆਲ ਇੰਡੀਆ ਟੂਰ ਕਰਕੇ ਆਏ ਆ, ਤੇ ਇਹਨੂੰ ਹੁਣ ਬਦਲਵਾ ਕੇ ਜਿਹੜਾ ਆਪਾਂ ਅਗਲਾ ਟੂਰ ਸ਼ੁਰੂ ਕਰਨਾ ਗਾ, ਇੱਥੋਂ ਆ ਸਾਰਾ ਕੁਝ ਹਟਵਾ ਕੇ ਤੇ ਇਕੱਲਾ ਆਪਣਾ ਫੇਲ ਬੰਦਾ ਚੈਨਲ ਹੋ ਜਾਊਗਾ ਜੀ, ਤੇ ਜਿਸ ਇਲਾਕੇ ਦਾ ਆਪਾਂ ਟੂਰ ਕੱਢਣਾ ਗਾ ਬਾਕੀ ਉਹ ਹੋ ਜਾਊਗਾ ਜੀ। ਤੇ ਇਸੇ ਪਲੇਟ ਨੂੰ ਭਾਈ ਆਪਾਂ ਦੁਬਾਰੇ ਤਿਆਰ ਕਰਵਾ ਲਾਂਗੇ। ਇੱਕ ਪਲੇਟ ਆਪਣੇ ਕੋਲੇ ਪਈ ਆ ਪਹਿਲਾਂ ਵਾਲੀ ਜਿਹੜੀ ਲੱਗੀ ਹੋਈ ਸੀਗੀ ਹੈ ਨਾ ਜੀ ਆਪਣੇ ਸਾਈਕਲ ਦੇ ਪਿੱਛੇ, ਤੇ ਆਹ ਪਲੇਟ ਭਾਈ ਆਪਾਂ ਨੂੰ ਕਿਸੇ ਬਾਈ ਨੇ ਦਿੱਤੀ ਸੀਗੀ ਬਣਵਾ ਕੇ, ਭਾਈ ਤੁਸੀਂ ਇਹ ਜਾ ਕੇ ਲਾਇਓ ਹਨਾ। ਤੇ ਜ਼ਰੂਰ ਬਾਈ ਜੀ ਇਹ ਆਪਾਂ ਹੁਣ ਵਾਲੇ ਟੂਰ ਤੇ ਲਾਵਾਂਗੇ, ਕਿਉਂਕਿ ਇਹਦੇ ਇੱਥੇ ਸੁਰਾਖ ਕਢਾਉਣਾ ਪੈਣਾ ਗਾ, ਤੇ ਫੇਰ ਜਾ ਕੇ ਜਿਹੜਾ ਇਹਦੇ ਵਿੱਚ ਨਟ ਪੇਚ ਲਾ ਕੇ ਤੇ ਆਪਣੇ ਹੁਣ ਵਾਲੇ ਸਾਈਕਲ ਤੇ ਲੱਗ ਜੂਗਾ। ਤੇ ਛੱਬੀ ਜਨਵਰੀ ਆ ਜੀ ਅੱਜ, ਤੇ ਦਿਨ ਸੋਮਵਾਰ ਦਾ ਗਾ, ਤੇ ਸਾਲ ਦੋ ਹਜ਼ਾਰ ਛੱਬੀ ਆ ਜੀ। ਤੇ ਆਹ ਆਪਣੇ ਪਿੰਡ ਦਾ ਮੋੜ ਆ ਜੀ, ਜਿੱਥੇ ਅਕਸਰ ਨਹੀਂ ਆ ਕੇ ਬੱਸਾਂ ਰੁਕਦੀਆਂ ਨੇ, ਤੇ ਆਪਣੇ ਪਿੰਡ ਦਾ ਇਹਨੂੰ ਬੱਸ ਅੱਡਾ ਵੀ ਕਿਹਾ ਜਾਂਦਾ ਹੈਗਾ। ਇੱਧਰਲੇ ਪਾਸੇ ਬ੍ਰਦਰ ਵੈਰਾਈਟੀ ਸਟੋਰ ਜੀ, ਇਹ ਆਪਣੇ ਚਾਚੇ ਦੇ ਮੁੰਡੇ ਦਾ ਹੀ ਸਟੋਰ ਆ ਜੀ। ਤੇ ਇੱਧਰਲੇ ਪਾਸੇ ਉਹੀ ਆ ਜੀ ਬਬਲੂ ਸਿਆਂ। ਕੀ ਹਾਲ ਆ?
ਜਮਾ ਓਕੇ।
ਓਕੇ ਆ?
ਜਮਾ।
ਘਰੋਂ ਪਰਮਿਸ਼ਨ ਲਈ ਅੱਜ?
ਹਾਂ ਹਾਂ।
ਕਹਿ ਕੇ ਆਇਆ ਜੇ ਵੀ ਜਾ ਰਿਹਾ ਜਰਪਾਲ ਨਾਲ?
ਹਾਂ ਹਾਂ।
ਫੇਰ ਠੀਕ ਹੈ। ਤੇ ਕਦੋਂ ਕਹੂਗੀ ਬੱਸ?
ਆਉਣ ਵਾਲੀ ਆ ਯਾਰ ਬੱਸ ਤਾਂ।
ਹੈਂ?
ਆਉਣ ਵਾਲੀ ਆ ਬੱਸ, ਪੰਤਾਲੀ ਤੇ ਆਉਣੀ ਹੁੰਦੀ ਆ ਬੱਸ, ਹੋ ਗਿਆ ਟਾਈਮ, ਆਉਣ ਵਾਲੀ ਆ।
ਚਲ ਅੱਜ ਇੱਕ ਤਾਂ ਆਪਾਂ ਆਹ ਪਲੇਟ ਠੀਕ ਕਰਾ ਕੇ ਲਿਆਉਣੀ ਆ, ਤੇ ਉਸ ਤੋਂ ਬਾਅਦ ਬਿੱਟੂ ਕੇ ਘਰੇ ਚੱਲ ਕੇ ਆਉਣਾ, ਇੱਕ ਟੈਂਟ ਚੱਕ ਕੇ ਲਿਆਉਣਾ ਗਾ।
ਹੂੰ।
ਤੇ ਹੋਰ ਜਿਹੜਾ ਮੰਡੀ ਤੋਂ ਮਾੜਾ ਮੋਟਾ ਸਮਾਨ ਰਹਿ ਗਿਆ ਆਪਣਾ, ਐਲਕੀਆਂ ਰਹਿ ਗਈਆਂ, ਐਲਕੀ ਦਾ ਸੈੱਟ ਸੀਗਾ, ਤੇ ਹੋਰ
ਹਾਂ। ਹਾਂ। ਹਾਂ, ਟਾਰਚ ਵੀ ਲੈ ਕੇ ਆਉਣੀ ਆ।
ਇੱਕ ਟਾਰਚ ਸੀਗੀ, ਤੇ ਇੱਕ ਬਰਟੇਨ ਵਾਲੇ ਗੈਸ ਸੀਗੇ, ਉਹ ਪਤਾ ਕਰਕੇ ਆਵਾਂਗੇ ਕਿਸੇ ਮਿਲੇ ਤਾਂ ਆਪਾਂ ਨੂੰ।
ਹਾਂ। ਮਿਲ ਜਾਣਗੇ ਮੰਡੀ ਤੋਂ ਤਾਂ।
ਚੱਲ ਦੇਖਦੇ ਹਾਂ ਵੀ ਚੱਲ ਬਠਿੰਡੇ ਦਾ ਗੇੜਾ ਨਾ ਲੱਗੇ ਤਾਂ ਫਿਰ ਮੰਡੀ ਸਰ ਜੇ ਕੰਮ, ਵਧੀਆ ਗੱਲ ਆ।
ਹਾਂ।
ਤੇ ਠੀਕ ਹੈ ਭਾਈ, ਉਡੀਕਦੇ ਹਾਂ ਬੱਸ ਨੂੰ, ਉਨੇ ਕੁ ਟਾਈਮ ਨੂੰ ਬੱਸ ਵੀ ਆ ਜਾਊਗੀ। ਤੇ ਇਹਦੇ ਨਾਲ ਭਾਈ ਅੱਜ ਦੀ ਵੀਡੀਓ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ, ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਫਿਲਹਾਲ ਤਾਂ ਭਾਈ ਆਪਾਂ ਭੁੱਚੋ ਮੰਡੀ ਚੱਲੇ ਹਾਂ ਹਨਾ, ਜੇ ਭੁੱਚੋ ਮੰਡੀ ਤੋਂ ਸਾਰਾ ਸਮਾਨ ਮਿਲ ਗਿਆ ਤਾਂ ਠੀਕ ਹੈ ਜੀ, ਤੇ ਨਹੀਂ ਤਾਂ ਫਿਰ ਆਪਾਂ ਨੂੰ ਬਠਿੰਡੇ ਦਾ ਗੇੜਾ ਲਾਉਣਾ ਹੀ ਪੈਣਾ ਜ਼ਰੂਰ ਜੀ।
ਬੱਗੂ ਫੱਲੀ ਦਾ ਘਰ ਕਿੱਥੇ ਆ?
ਹਾਂਜੀ,
ਬੱਗੂ ਫੱਲੀ।
ਬੱਗੂ ਪਰਲੇ ਘਰਾਂ ਵਾਲਾ ਜੀ ਆ, ਬਸ ਆ ਫਿਰਨੀ ਫਿਰਨੀ ਤੁਰ ਜਾਓ ਜੀ।
ਹਾਂ,
ਹਾਂਜੀ, ਆ ਆ ਫਿਰਨੀ ਫਿਰਨੀ ਜਾਊਗੀ ਪਿੰਡ ਦੇ ਉੱਤੋਂ ਦੀ ਜੀ।
ਠੀਕ ਆ। ਹਾਂ,
ਵਾਟਰ ਬਾਕਸ ਕੋਲੇ ਜਾ ਕੇ ਪੁੱਛ ਲਿਓ ਘਰ ਜੀ।
ਠੀਕ ਆ, ਇੱਧਰ ਕਾ ਇੱਧਰ ਆ?
ਨਹੀਂ ਨਹੀਂ, ਸਿੱਧਾ ਹੀ ਸਿੱਧਾ ਹੀ ਸਿੱਧਾ ਹੀ।
ਤੇ ਫਿਲਹਾਲ ਭਾਈ ਆਪਾਂ ਇਕੱਲਾ ਮੰਡੀ ਚੱਲੇ ਸੀਗੇ ਹਨਾ, ਤੇ ਮੰਡੀ ਤੋਂ ਜੇ ਸਾਰਾ ਸਮਾਨ ਮਿਲ ਗਿਆ ਤਾਂ ਠੀਕ ਆ, ਤੇ ਨਹੀਂ ਤਾਂ ਆਪਾਂ ਨੂੰ ਬਠਿੰਡੇ ਦਾ ਗੇੜਾ ਇੱਕ ਜ਼ਰੂਰ ਲਾਉਣਾ ਪਊਗਾ ਜੀ। ਤੇ ਮਿਲ ਹੀ ਜਾਵੇ ਨਾ ਪਹਿਲੀ ਗੱਲ ਤਾਂ, ਬਾਕੀ ਫਿਰ ਕਾਹਨੂੰ ਐਵੇਂ ਬਠਿੰਡੇ ਦਾ ਆਪਾਂ ਗੇੜਾ ਲਾਉਣਾ ਗਾ, ਟਾਈਮ ਵੀ ਬਰਬਾਦ ਹੋਊਗਾ ਇਹਦੇ ਨਾਲ। ਉਨੇ ਕੁ ਟਾਈਮ ਦੇ ਵਿੱਚ ਕੋਈ ਹੋਰ ਆਪਾਂ ਘਰ ਜਾ ਕੇ ਕੰਮ ਕਰ ਲਾਂਗੇ। ਜਿਹੜਾ ਸਮਾਨ ਸੱਲਾ ਬੰਨਣ ਵਾਲਾ ਸਾਈਕਲ ਦੇ ਉੱਪਰ ਆਪਾਂ ਉਹ ਆ ਕੇ ਬੰਨ ਲਾਂਗੇ ਜੀ। ਹਾਂਜੀ ਸਰ, ਕਿਵੇਂ ਆ? ਠੀਕ ਹੈ ਠੀਕ ਹੈ। ਬੱਸ ਆ ਗਈ ਅੱਜ ਆਪਣੀ। ਇਹ ਆ ਭਾਈ ਦੁਕਾਨ ਜਿਹਦੇ ਕੋਲੋਂ ਆਪਾਂ ਪਹਿਲਾਂ ਵੀ ਪਲੇਟਾਂ ਬਣਾ ਕੇ ਲੈ ਕੇ ਗਏ ਸੀਗੇ ਜਦੋਂ ਆਪਾਂ SafarShuru ਕੀਤਾ ਸੀਗਾ। ਵੱਡੀਆਂ ਪਲੇਟਾਂ ਜਿਹੜੇ ਆਪਣੇ ਦੇਸੀ ਸਾਈਕਲ ਤੇ ਲੱਗੀਆਂ ਹੋਈਆਂ ਸੀਗੀਆਂ, ਉਹ ਆਪਾਂ ਇੱਥੋਂ ਬਣਵਾਈਆਂ ਸੀਗੀਆਂ ਜੀ, ਮੰਗਾ ਆਰਟਿਸਟ ਤੋਂ। ਤੇ ਬਾਈ ਸਤਿ ਸ਼੍ਰੀ ਅਕਾਲ ਜੀ। ਫਿਰ ਕਿੰਨਾ ਕੁ ਟਾਈਮ ਲੱਗ ਜੂ ਪਲੇਟ ਤੇ?
ਇਹ ਲੱਗ ਜਾਣੇ ਵੀਹ ਮਿੰਟ ਵੀਰੇ।
ਵੀਹ ਕੁ ਮਿੰਟ
ਆਹ ਕਵਰ ਚਲਾ ਦਈਏ, ਇਹ ਕਵਰ ਚ ਫਿੱਟ ਹੋ ਜੂਗੀ।
ਬਸ।
ਦੂਜੀ ਆ, ਦੂਜੇ ਕਵਰ ਚ ਫਿੱਟ ਹੋ ਜਾਣੀ ਇਹਦੇ ਚ। ਇੱਕ ਹੋਰ ਹੈਗਾ।
ਅੱਛਾ, ਇਦਾਂ ਲੱਗ ਜਾਣੀ ਹੈ ਜੀ।
ਹਾਂ, ਇਹ ਚ ਕਵਰ ਚ ਫਿੱਟ ਹੋ ਜੂਗੀ, ਨਾਲੇ ਸੋਹਣੀ ਲੱਗੂਗੀ ਲੱਗੂਗੀ ਇਹ।
ਠੀਕ ਹੈ ਵੀਰੇ, ਚਲੋ ਕਰ ਦਿਓ ਵੀਰੇ ਜਿਵੇਂ ਤੁਹਾਨੂੰ ਠੀਕ ਲੱਗਦਾ ਹਨਾ।
ਕਹਿਰ ਜਿਹਾ ਹੋ ਰਿਹਾ, ਉਹ ਚ ਲਾ ਦਾਂਗੇ। ਠੀਕ ਹੈ, ਠੀਕ ਹੈ, ਕੋਈ ਗੱਲ ਨੀ।
ਤੇ ਮੈਂ ਫਿਰ ਅੱਗੇ ਹਾਂਜੀ ਮੈਂ ਤੁਹਾਨੂੰ ਸਪੈਲਿੰਗ ਲਿਖਵਾ ਦਿੰਦਾ ਗਾ। ਸਾਹਮਣੇ ਘਰ ਪਈ ਆਪਣੇ ਬਿੱਟੂ ਬਾਈ ਦਾ, ਤੇ ਮੋਟਰਸਾਈਕਲ ਫੜ ਕੇ ਲਿਆਏ ਸੀ ਆਪਾਂ ਕੈਂਚੀਆਂ ਤੋਂ ਹਨਾ ਕਿਸੇ ਵੀ। ਚੱਲ ਪਹਿਲਾਂ ਅਸੀਂ ਬੱਸ ਤੇ ਆਏ ਸੀਗੇ।
ਸ਼ੁਕਰਾ ਪਹੁੰਚ ਗਏ।
ਹੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤਾਂ ਤਿੰਨ ਚਾਰ ਦਿਨ ਹੋ ਗਏ ਬਣਾਈ ਨਹੀਂ ਵੀਡੀਓ।
ਅੱਛਾ
ਅੱਜ ਵੀ ਮੈਂ ਪੰਗੇ ਤਾਂ ਲਏ, ਪਹਿਲਾਂ ਇੱਥੇ ਖੜ ਕੇ ਗੱਲਬਾਤ ਜੀ ਬਣੀ ਨਹੀਂ ਗੀ।
ਅੱਛਾ, ਤੇ ਬਣਾਉਣੀ ਤਾਂ ਮਿੱਤਰਾ ਪੈਣੀ ਆ
ਹਾਂ ਫਿਰ ਬਣਾਉਣੀ ਤਾਂ ਪੈਣੀ ਹੈ, ਕੀ ਕਰੀਏ,
ਹੈਂ, ਐ ਤਾਂ ਨਹੀਂ ਸਰਦਾ ਫਿਰ।
ਬਣਾਵਾਂਗੇ, ਤੁਸੀਂ ਬਣਾਓ ਪਹਿਲਾਂ ਆਪ।
ਫੋਨ ਭਾਈ ਆਉਂਦੇ ਹੁੰਦੇ ਆ ਵੀ ਭਾਈ ਬਿੱਟੂ ਵਲੌਗ ਨਹੀਂ ਪਾ ਰਿਹਾ। ਮੈਨੂੰ ਵੀ ਕਹਿੰਦੇ ਹੁੰਦੇ ਸੀ ਪਹਿਲਾਂ ਵੀ ਭਾਈ ਤੂੰ ਵਲੌਗ ਨਹੀਂ ਪਾ ਰਿਹਾ, ਤੇ ਮੈਂ ਹੁਣ ਪਾ ਰਿਹਾ ਗਾ ਤਿੰਨ ਚਾਰ ਦਿਨਾਂ ਦਾ ਇਕੱਠਾ।
ਹੂੰ ਨਹੀਂ ਪਾਵਾਂਗੇ ਜੀ ਬਲੌਗ। ਆ ਸ਼ੁਰੂ ਤਾਂ ਮੈਂ ਕਰ ਲੈਣਾ ਘਰੇ ਬਲੌਗ, ਇਦਾਂ ਦੀ ਕੋਈ ਗੱਲ ਨਹੀਂ। ਮੈਂ ਸ਼ੁਰੂ ਕਰ ਲਿਆ, ਬਾਅਦ 'ਚੋਂ ਦੇਖਦਾ ਕਈ ਵਾਰ ਤਾਂ ਪੰਜ ਕੁ ਮਿੰਟਾਂ ਦੀ ਰਹਿ ਜਾਂਦਾ ਗਾ।
ਅੱਛਾ ਅੱਛਾ
ਤੇ ਜਿਵੇਂ ਅੱਜ ਸ਼ੁਰੂ ਕਰਿਆ, ਪਹਿਲਾਂ ਤਾਂ ਇੱਥੇ ਦੋ ਵਾਰੀ, ਫਿਰ ਮੈਂ ਗਿਆ ਖੇਤ, ਮੈਂ ਕਿਹਾ ਖੇਤੋਂ ਸ਼ੁਰੂ ਕਰਕੇ ਲਿਆਉਣਾ।
ਅੱਛਾ,
ਪਤਾ ਨਹੀਂ ਕਿਉਂ ਕੋਈ ਜੀਤ ਬਾਬੇ ਕੋਲ ਜਾਣਾ ਪਈ, ਔੜਕਣ ਕੋਈ ਲੱਗ ਰਹੀ ਹੈਗੀ।
ਅੱਛਾ ਲੱਗਦੀ ਆ ਕੋਈ ਔੜ ਕਰ ਲੱਗਦਾ ਕੋਈ।
ਹਾਂ ਅੱਛਾ ਕੋਈ ਹੈਗੀ ਆ ਵਿੱਚ।
ਤੇ ਆ ਫੜਾ ਦੇ ਟੈਂਟ ਭਾਈ, ਤੇਰੇ ਕੋਲ ਟੈਂਟ ਲੈਣੀ ਆਏ ਸੀਗੇ ਅਸੀਂ। ਤੇ ਬਾਲੇ ਚੰਦਾ ਫੋਨ ਲਾਈ ਜਾਂਦਾ ਭਾਈ ਉਹ ਵੀ ਸੰਦੀਪ।
ਮਿਹਰਬਾਨੀ ਜੀ। ਸੰਦੀਪ, ਹੂੰ ਅੱਜ ਹੋਈ ਆ ਗੱਲ ਸੰਦੀਪ ਨਾਲ ਵੀ, ਕਹਿੰਦਾ ਬਈ ਆਉਂਦਾ ਹੀ ਨਹੀਂ, ਮੈਂ ਕੀ ਕਰਾਂ।
ਕੀ ਕਹਿੰਦਾ
ਕਹਿੰਦਾ
ਬਾਈ? ਸਮਾਨ ਸੱਲਾ ਇਕੱਠਾ ਕਰਦਾ ਫਿਰਦਾ, ਸਮਾਨ ਸੱਲਾ ਜਿਵੇਂ ਇਕੱਠਾ ਹੋ ਗਿਆ ਬਸ ਉਵੇਂ ਆਪਾਂ ਤੁਰ ਪੈਣਾਗਾ।
ਬਾ ਹੋ ਗਿਆ ਹੁਣ ਤਾਂ ਕੀ ਰਹਿ ਗਿਆ।
ਮੈਨੂੰ ਤਾਂ ਆਪ ਬਾਹਲਾ ਐ ਹੋਈ ਜਾਂਦਾ ਵੀ ਯਾਰ ਬਾਹਲੇ ਚਿਰ ਆਪਾਂ ਘਰੇ ਬੈਠੇ ਹੋਏ ਆ।
ਐਡਾ ਕਹੇ ਵੱਡੇ ਵੱਡੇ ਬਲੌਗਰ ਨੇ ਇੰਨੀ ਤਿਆਰੀ ਕਰਦੇ ਸੀ।
ਜਿੰਨੇ ਆਪਾਂ ਛੋਟੇ ਵਲੌਗਰ ਤਿਆਰੀ ਕਰਦੇ ਆ।
ਹਾਂ,
ਤੇ ਚੱਲ ਕੋਈ ਨਹੀਂ, ਹੁਣ ਬਸ ਟੈਂਟ ਟੁੰਟ ਸੀਗਾ, ਸਮਾਨ ਸੀਗਾ ਬਾਕੀ ਯਾਰ ਜੀਰਕਪੁਰੋਂ ਲੈ ਆਏ ਆ ਸਮਾਨ, ਤੇ ਆ ਤੇਰੇ ਕੋਲ ਇੱਕ ਟੈਂਟ ਪਿਆ ਸੀ, ਇਹ ਇਹ ਲੈ ਜਾਂਗੇ, ਤੇ ਬਾਕੀ ਸਾਰਾ ਕੁਝ ਇਕੱਠਾ ਹੋ ਗਿਆ ਆਪਣਾ।
ਵਧੀਆ ਵਧੀਆ,
ਤੇ ਹੁਣ ਜਲਦੀ ਭਾਈ ਆਪਾਂ ਸਫ਼ਰ ਦਿਖਾਵਾਂਗੇ।
ਜਲਦੀ ਕਰੋ ਸ਼ੁਰੂ, ਵਧੀਆ ਵਧੀਆ ਰਾਹ ਨਵੇਂ ਦਿਖਾਓ, ਚਾਹ ਚੂ ਬਣਾਓ ਰਾਹ 'ਚ ਕਿਤੇ ਵਧੀਆ ਹੈ ਕੈੜੀ ਜੀ, ਫੇਰ ਹੀ ਗੱਲ ਬਣੂਗੀ।
ਹੂੰ ਹਾਂ ਹਾਂ ਤੇ ਸੱਚ ਤੂੰ ਯਾਦ ਹੀ ਕਰਾਤਾ ਹੁਣੇ, ਆਪਾਂ ਉਹ ਲੈ ਕੇ ਜਾਣੇ ਆ ਗੈਸ ਬਰਟੇਨ ਵਾਲੇ।
ਹੈਂ, ਗੈਸ ਲੈ ਜਾਓ ਲੈ ਜਾਓ, ਜਿਹੜਾ ਰਾਹ 'ਚ ਹੀ ਮਿਲ ਜਾਣਗੇ, ਜਦੋਂ ਨੂੰ ਜਾਏਗਾ SafarShuru ਕਰੇਗਾ ਬਠਿੰਡੇ ਹੀ ਮਿਲ ਜਾਣਗੇ, ਆ ਪੁੱਛੋ ਤੋਂ ਮਿਲ ਜਾਣਗੇ।
ਹਾਂ ਨਹੀਂ ਇੱਥੋਂ ਮੰਡੀ ਤੋਂ ਪੁੱਛ ਲਾਂਗੇ, ਨਾਲੇ ਉਹ ਰਿਫਲੈਕਟਰ ਜਿਹਾ ਲੈ ਕੇ ਜਾਣਾ ਅੱਜ ਯਾਰ, ਉਹ ਜਗਨ ਵਾਲਾ ਝੁੱਗਾ।
ਅੱਛਾ, ਉਹ ਉਹ ਵੀ ਜ਼ਰੂਰੀ ਹੈ।
ਹੂੰ ਹੁਣ ਵੈਸੇ ਹੁਣ ਆਪਾਂ ਰਾਤ ਨੂੰ ਚਲਾਉਣੇ ਨਹੀਂ ਸਾਈਕਲ, ਦਿਨੇ ਦਿਨੇ ਚਲਾਉਣੇ।
ਹੋਰ ਕੋਈ? ਹੂੰ, ਨਹੀਂ ਉਹ ਦਿਨੇ ਵੀ ਪਾ ਲਏ, ਵਧੀਆ ਚੀਜ਼ ਆ ਉਹ ਤਾਂ।
ਹਾਂ ਚੱਲ ਠੰਡ ਠੁੰਡ ਘੱਟ ਲੱਗਦੀ ਆ।
ਤੇ ਅੱਜ ਮੈਂ ਇੱਕ ਬਲੌਗ ਨਹੀਂ ਬਣਾਇਆ ਯਾਰ, ਹਰਪਾਲ ਆ ਮੈਨੂੰ ਵਾਹਵਾ ਦਿਨਾਂ ਤੋਂ ਮੈਸੇਜ ਆਇਆ, ਜਨਮ ਦਿਨ ਬੋਲਦੀ ਹੋਣੀ
ਲੈ ਚੱਲ ਬੋਲ
ਲਾਹਾ ਤੱਕ ਲਗੇ ਕਿ ਫੋਟੋ ਭੇਜਦਾ ਮੈਂ ਤੈਨੂੰ।
ਬੋਲਦੇ ਬੋਲਦੇ ਫੋਟੋ ਭੇਜ ਦੋ ਮੈਨੂੰ, ਮੈਂ ਬੋਲ ਦੂੰਗਾ।
ਹਾਂ, ਫੋਟੋ ਭੇਜ ਦਿੰਦਾ, ਇਹ ਸਰਦੂਲਗੜ੍ਹ ਤੋਂ ਹੈਗਾ ਜਵਾਕ, ਠੀਕ ਆ, ਇਹ ਜ਼ਰੂਰ ਬੋਲੀ।
ਅੱਛਾ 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 ਫੋਟੋ ਜ਼ਰੂਰ ਬੋਲਦਾ।
ਹੁਣ ਮੈਂ ਆ ਜਾਂਦੇ ਆ ਮੈਸੇਜ ਹੈ, ਕੱਲ ਨੂੰ ਆਗਾ, ਅੱਜ ਹੁਣ ਇਹ ਆਹ ਵੀਡੀਓ 'ਚ ਹੀ ਪਊਗਾ।
ਕਿੱਦੇ ਸੀਗਾ ਜਨਮ ਦਿਨ? ਕਿੱਦੇ ਸੀਗਾ ਜਨਮ ਦਿਨ? ਕੱਲ੍ਹ ਨੂੰ ਆ? ਆ ਰਾਤ ਨੂੰ ਪਾ।
ਹਾਂ, ਜ਼ਰੂਰ ਬੋਲ ਦੀ।
ਠੀਕ ਹੈ, ਜ਼ਰੂਰ ਬੋਲ ਦਾਂਗੇ। ਚੱਲ ਠੀਕ ਹੈ ਭਾਈ,
ਠੀਕ ਹੈ ਜੀ।
ਕਦੇ ਉਧਰ ਗੇੜਾ ਨਾ ਮਾਰੀ ਜਾਏਗਾ, ਉਧਰ ਸਾਡੇ ਬਾਰਡਰ ਪੈ ਜਾਂਦਾਗਾ ਹਨਾ, ਤੇ ਐਵੇਂ ਔਖਾ ਹੋ ਜਾਊਗਾ ਤੇਰੇ ਕੋਲ, ਐਵੇਂ ਘੇਰ ਘੂਰ ਲੈਣਗੇ ਉੱਥੇ, ਇਹ ਚਲਾਨ ਕੱਢ ਦੇਣਗੇ ਤੇਰਾ।
ਹਾਂ
ਠੀਕ ਆ, ਮਾਤਾ ਨੂੰ ਤਾਂ ਫਿਰ ਬਾਅਦ ਹੀ ਮਿਲੂੰਗਾ ਮੈਂ ਜਾ ਕੇ।
ਠੀਕ ਹੈ, ਅੱਜ ਆਪਾਂ ਲਾ ਲਿਆ ਕਰ, ਹਵਾ ਵਿੱਚ ਦੀ ਲੰਘ ਜੂਗੀ,
ਅੱਛਾ ਦੇ ਅੱਛਾ ਦੇਖ ਗਈ ਤੈਨੂੰ ਜਿੱਪ, ਚੱਲ ਲਾ ਲੈਂਦੇ ਆ, ਕੋਈ ਨੀ।
ਆਉਂਦੀ ਮਾਰਦੀ ਆ ਜਾਂ ਜਾਂਦੀ ਮਾਰਦੀ ਆ। ਹਾਂ
ਚੱਲ ਵੀ ਮਹੀਨੇ ਜਿਹਾ ਬਹਿ ਜਾ ਹੁਣ,
ਚਾ
ਚੰਗਾ ਪੈ ਜਾ ਘਰੇ ਜਾ ਕੇ।
ਠੀਕ ਹੈ।
ਟੈਂਟ ਆਪਾਂ ਫੜ ਲਏ ਆ ਜੀ ਬਿੱਟੂ ਬਾਈ ਕੇ ਘਰੋਂ, ਤੇ ਆਉਂਦੇ ਹੋਏ ਨੇ ਭਾਈ ਆਪਣੀ ਜਿਹੜੀ ਪਲੇਟ ਵੀ ਬਾਈ ਨੇ ਤਿਆਰ ਕਰਤੀ ਆ। ਇਹ ਪਲੇਟ ਦਾ ਪਿਛਲਾ ਹਿੱਸਾ ਹੈਗਾ, ਤੇ ਜਿੱਦੇ ਆਪਾਂ ਭਾਈ ਟੂਰ ਸ਼ੁਰੂ ਕੀਤਾ ਉਦੋਂ ਹੀ ਆਪਾਂ ਪਲੇਟ ਦਾ ਅਗਲਾ ਹਿੱਸਾ ਦਿਖਾਵਾਂਗੇ। ਅਸੀਂ ਕੁਛ ਐਦਾਂ ਦੀ ਬਣਾਈ ਆ, ਦਿਖਾ ਦੇਣਾ ਥੋੜਾ ਜਿਹਾ ਜੀ। ਤੇ ਲਓ ਜੀ ਢੱਕ ਲਓ। ਆ ਗਈ ਸੀ, ਆ ਗਈ, ਚਲੋ ਕੋਈ ਗੱਲ ਨਹੀਂ। ਠੀਕ ਹੈ ਵੀਰੇ, ਓਕੇ ਬਾਈ। ਪਹੁੰਚ ਗਿਆ ਜੀ ਪਿੰਡ, ਤੇ ਅੱਜ ਜਿਹੜਾ ਕੰਮ ਕਰਨ ਵਾਲਾ ਸੀਗਾ ਭਾਈ ਟੈਂਟ ਲੈ ਕੇ ਆਉਣਾ ਸੀਗਾ ਬਿੱਟੂ ਤੋਂ, ਤੇ ਹੋਰ ਜਿਹੜਾ ਮਾੜਾ ਮੋਟਾ ਕੰਮ ਕਰਨ ਵਾਲਾ ਸੀ ਨਾ, ਤੇ ਅੱਜ ਜਿੰਨਾ ਕੁ ਹੋਇਆ ਆਪਣੇ ਤੋਂ ਕਰ ਲਿਆ ਜੀ, ਸੈਟਅਪ ਜਿਹਾ ਹੋ ਗਿਆ ਆਪਣਾ। ਤੇ ਅੱਜ ਇੱਕ ਬੱਚੇ ਦਾ ਜਨਮ ਦਿਨ ਹੈ ਜੀ, ਬੱਚੇ ਦਾ ਨਾਮ ਹੈਗਾ ਜੀ ਰਣਜੀਤ ਸਿੰਘ, ਤੇ ਬੱਚਾ ਸਰਦੂਲਗੜ੍ਹ ਤੋਂ ਹੈ ਜੀ, ਤੇ ਬੱਚੇ ਦੇ ਫਾਦਰ ਸਾਹਿਬ ਦਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ। ਤੇ ਬੱਚੇ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ, ਤੇ ਬੱਚੇ ਦੇ ਸਾਰੇ ਪਰਿਵਾਰ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਭਾਈ ਨਵੀਂ ਸਵੇਰ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।